ਅੱਜ ਬੜੀ ਪੁਲਿਸ ਲੱਗੀ ਹੋਈ ਹੈ, ਤੁਹਾਨੂੰ ਕੋਈ ਦੱਸਿਆ? ਕਿਉਂਕਿ ਤੁਸੀਂ ਬੜੇ ਨੇੜੇ ਸੀਗੇ, ਤੁਹਾਡੇ ਦੋਸਤ ਮਿੱਤਰ ਸੀਗੇ।
ਦੇਖੋ ਵੀਰ, ਉਹਦਾ ਚਾਰ ਵਜੇ ਡਿਕਲੇਅਰ ਹੋ ਗਿਆ ਵੀ ਉਹ ਡੈੱਡ ਹੈ। ਉਹਦਾ ਜਿੱਦਾਂ ਹੀ ਖਬਰ ਹੋਈ ਤਾਂ ਇਹ ਪੁਲਿਸ ਇੱਥੇ ਇੰਨੇ ਇੰਨੀ ਆਈ ਹੈ, ਨਹੀਂ ਇਹਦਾ ਕੋਈ ਮਤਲਬ ਨਹੀਂ ਸੀਗਾ ਆਉਣ ਦਾ।
ਹੂੰ
ਉਹ ਇਹ ਕੰਮ ਪ੍ਰਵਾਸੀਆਂ ਨੇ ਜੋ ਕੰਮ ਕਰਿਆ ਬਹੁਤ ਗਲਤ ਕੰਮ ਕਰਿਆ, ਕਿਉਂਕਿ ਲੋਕ ਇੱਥੋਂ ਭੜਕੇ ਹੋਏ ਆ ਵੀ ਪ੍ਰਵਾਸੀਆਂ ਨੇ ਇੰਨਾ ਗਲਤ ਕੰਮ ਕਿਉਂ ਕਰਿਆ, ਇਹਨਾਂ 'ਤੇ ਐਕਸ਼ਨ ਲਿਆ ਜਾਵੇ।
ਹੂੰ ਹੂੰ
ਪਰ ਪਿੰਡ ਦੇ ਚਾਹੇ ਪ੍ਰਸ਼ਾਸਨ ਲਾ ਲਓ, ਸਰਕਾਰ ਲਾ ਲਓ, ਇੱਕ ਪਰਸੈਂਟ ਕਦਮ ਨਹੀਂ ਚੁੱਕਿਆ ਇਹਨਾਂ ਨੇ ਬਈਆਂ ਖਿਲਾਫ।
ਬਹੁਤ ਦਰਦ ਮਹਿਸੂਸ ਹੁੰਦਾ ਤੇ ਉਹੀ ਘਰ ਹੈ, ਇੱਥੇ ਪੁਲਿਸ ਜਿਹੜੀ ਹੈ ਨਫਰੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੱਗੀ ਹੋਈ ਹੈ।
ਕਿਸੇ ਮਾਲਕ ਨੇ ਨਹੀਂ ਆਪਣੇ ਪ੍ਰਵਾਸੀ ਬਾਹਰ ਕੱਢੇ ਹਾਲ ਤੱਕ। ਇਸ ਖਬਰ ਨੂੰ ਸੁਣ ਕੇ ਲਵੇ ਨੇੜੇ ਦੇ ਪੰਜਾਬ ਦੇ ਪਿੰਡਾਂ ਨੇ ਪ੍ਰਵਾਸੀ ਬਾਹਰ ਕੱਢਤੇ, ਇੱਥੇ ਦੇ ਲੋਕ ਮਰ ਗਏ ਯਾਰ।
ਐਸਐਚਓ ਖੁਦ ਜਿਹੜੇ ਨੇ ਉਧਰ ਖੜੇ ਹੋਏ ਨੇ ਘਰ ਦੇ ਅੱਗੇ ਦਿਲਪ੍ਰੀਤ ਦੇ।
ਦੇਖੋ ਵੀਰ, ਸਾਨੂੰ ਇਹੋ ਜਿਹਾ ਕੁਛ ਨਹੀਂ ਕਿਹਾ ਇੱਥੇ।
ਹੂੰ
ਉਹ ਧਰਨੇ ਤੋਂ ਬਾਅਦ ਸਾਨੂੰ ਨਾ ਕੋਈ ਮਿਲਿਆ, ਨਾ ਕੋਈ ਇੱਥੇ ਆਇਆ। ਹਸਪੀਟਲ ਮਿਲਦੇ ਸੀ, ਹਸਪੀਟਲ ਸਾਨੂੰ ਅਲਾਊਡ ਨਹੀਂ ਸੀਗਾ ਜਾਣਾ। ਓਨਲੀ ਪਰਿਵਾਰ ਮੈਂਬਰ ਦੇ ਜਿਹੜੇ ਹੁੰਦੇ ਆ, ਪੇਰੈਂਟਸ ਲਾ ਲਓ, ਚਾਚਾ, ਉਹ ਅਲਾਊਡ ਸੀਗੇ, ਹੋਰ ਕੋਈ ਨਹੀਂ ਆਇਆ।
ਸਾਨੂੰ ਵੀ ਇਹ ਕਿਹਾ ਗਿਆ ਕਿ ਸਥਿਤੀ ਇਸ ਤਰੀਕੇ ਦੇ ਨਾਲ ਜਿਹੜੀ ਹੈ ਨਹੀਂ ਦਿਖਾਣੀ ਚਾਹੀਦੀ, ਇਸ ਤਰੀਕੇ ਦੇ ਨਾਲ ਮਾਹੌਲ ਖਰਾਬ ਹੋ ਜਾਵੇਗਾ, ਪਰ ਸਾਡਾ ਫਰਜ਼ ਸੀਗਾ ਇਸ ਤੁਹਾਨੂੰ ਖਬਰ ਸੁਣਾਉਣ ਦੀ ਕਿ ਇੱਥੇ ਦੇ ਲੋਕ ਕੀ ਸੋਚ ਰਹੇ ਨੇ। ਇੱਥੇ ਪਿੰਡ ਵਾਲੇ ਕਹਿ ਰਹੇ ਨੇ ਕਿ ਬੁੱਢੀ ਮਾਂ ਹੈ, ਬੁੱਢਾ ਪਿਓ ਹੈ, ਘਰ ਦੇ ਹਾਲਾਤ ਠੀਕ ਨਹੀਂ ਹੈਗੇ, ਛੋਟੀਆਂ ਭੈਣਾਂ ਨੇ, ਛੋਟਾ ਭਰਾ ਹੈ। ਕਿਉਂਕਿ ਅੱਗੇ ਤੱਕ ਜਿਹੜਾ ਆ ਬਾਈ ਹੋਰੀ ਵੈਸੇ ਪਿੰਡ ਦੇ ਨੇ, ਸਾਇਰਨ ਵੱਜ ਰਹੇ ਨੇ ਪੁਲਿਸ ਦੇ।
ਜਿਹੜਾ ਕੁੰਬੜਾ ਪਿੰਡ ਹੈ ਨਾ ਜੀ, ਆਪਣਾ ਬਈਆਂ ਦਾ ਹੋ ਗਿਆ ਜੀ।
ਹੂੰ
ਮੇਰੇ ਕੋਲ ਨਾ ਆਪਣੇ ਮੇਰੇ ਲੱਖ ਰੁਪਈਆ ਕਿਰਾਇਆ ਆਉਂਦਾ ਬਈਆਂ ਦਾ।
ਅੱਛਾ,
ਮੈਂ ਪੰਜਾਹ ਹਜ਼ਾਰ ਰੁਪਈਆ ਮੇਰਾ ਅੱਧੇ ਕਿਰਾਏਦਾਰ ਚਲੇ ਗਏ, ਮੈਂ ਖਾਲੀ ਆਪ ਕਰਾਏ ਪ੍ਰਵਾਸੀਆਂ ਤੋਂ ਖਾਲੀ ਕਰਵਾ ਲਏ।
ਪ੍ਰਵਾਸੀਆਂ ਤੋਂ ਤੁਸੀਂ ਖਾਲੀ ਕਰਵਾ ਲਿਆ।
ਜਿਸ ਦੇ ਲੱਗੇ ਉਸੀ ਨੂੰ ਪਤਾ ਲੱਗਦਾ ਵੀ ਇਹ ਦੁੱਖ ਇੰਨਾ ਮਾੜਾ ਹੋਇਆ ਵੀ ਸਾਲਾ ਪੈਂਤੀ ਸੌ ਰੁਪਇਆ ਕਿਆ ਹੁੰਦਾ ਬਈ ਇਹਦਾ। ਚੱਜ ਚੱਜ ਦੇ ਮੁੰਡੇ ਕੁੜੀਆਂ ਰੱਖ ਲਓ, ਪੰਜਾਬੀ ਰੱਖ ਲਓ, ਪੰਜਾਬੀ ਮਰ ਗਏ ਕਿ ਰੱਖਣੇ ਨੂੰ ਕਰੇ ਇਹਨਾਂ ਨੂੰ।
ਇੱਕ ਸੰਸਕਾਰ ਕਦੋਂ ਕਰਨਾ?
ਦੇਖੋ ਵੀਰ, ਹੁਣ ਸੰਤੁਸ਼ਟ ਕਿਆ ਕਰੀਏ, ਹੁਣ ਤਾਂ ਦੁੱਖ ਹੈਗਾ। ਇੱਕ ਪੁੱਤ ਦੀ ਉਮੀਦ ਸੀਗੀ ਵੀ ਉਹ ਵੀ ਠੀਕ ਰਹੇਗਾ, ਪਰ ਉਹ ਵੀ ਰੱਬ ਨੇ ਪੂਰਾ ਕਰ ਲਿਆ। ਹੁਣ ਤਾਂ ਦੇਖੋ ਜੋ ਹੋਊਗਾ ਹੁਣ ਸਵੇਰੇ ਹੋਏਗਾ, ਪੋਸਟਮਾਰਟਮ ਤੋਂ ਬਾਅਦ ਆਪਾਂ ਦੇਹ ਸੰਸਕਾਰ ਕਰੂੰਗੇ ਇੱਥੇ।
ਹਾਂਜੀ ਬਾਈ,
ਇਹਦੇ ਮੁੰਡੇ ਦੇ ਡੈਡੀ ਨਾਲ ਗੱਲ ਕੀਤੀ ਤੁਸੀਂ?
ਸਾਨੂੰ ਜਾਣ ਨਹੀਂ ਦੇ ਰਹੇ, ਕਹਿੰਦੇ ਨਹੀਂ ਜਾਣ ਦੇਣਾ, ਕਹਿੰਦੇ ਉੱਥੇ ਅਜੇ ਇੱਥੇ ਕੋਈ ਨਹੀਂ ਹੈਗਾ, ਪੁਲਿਸ ਆਫੀਸਰ ਨਹੀਂ ਜਾਣ ਦੇ ਰਹੇ, ਪਤਾ ਨਹੀਂ ਯਾਰ।
ਕਿਉਂ ਨਹੀਂ ਜਾਣ ਦੇਣਾ? ਕਿਉਂ? Why problem?
Mohali Kumbra ਦੇ ਵਿੱਚ ਦੋ ਨੌਜਵਾਨਾਂ ਦੇ ਉੱਤੇ ਹਮਲਾ ਹੁੰਦਾ ਹੈ। ਇੱਕ ਨੌਜਵਾਨ ਦੀ ਉਸੇ ਦਿਨ ਮੌਤ ਹੋ ਜਾਂਦੀ ਹੈ, ਦੂਜੇ ਦੀ ਅੱਜ ਖਬਰ ਆ ਰਹੀ ਹੈ ਕਿ ਉਸ ਦੀ ਵੀ ਮੌਤ ਹੋ ਗਈ। ਹਮਲਾ ਕੌਣ ਕਰਦਾ ਹੈ? ਪ੍ਰਵਾਸੀ ਕਰਦੇ ਨੇ। ਪੰਜਾਬ ਪੁਲਿਸ ਦੀ ਬੜੀ ਜਿਹੜੀ ਹੈ ਹੱਲਾਸ਼ੇਰੀ ਹੁੰਦੀ ਹੈ, ਉਹ ਜਿਹੜੇ ਕਰਨ ਵਾਲੇ ਹੁੰਦੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ, ਜਿਹੜੇ ਪ੍ਰਵਾਸੀ ਇਸ ਤੋਂ ਕਤਲ ਕਰਕੇ ਭੱਜਦੇ ਨੇ। ਅਸੀਂ ਉਸੇ ਥਾਂ ਦੇ ਉੱਤੇ ਉਸੇ ਘਰ ਦੇ ਬਾਹਰ ਮੌਜੂਦ ਹਾਂ। ਇਹ ਗਲੀ ਜਿਹੜੀ ਹੈ ਦਿਲਪ੍ਰੀਤ ਦੇ ਘਰ ਨੂੰ ਜਾਂਦੀ ਹੈ, ਜੋ ਅੱਜ ਇਸ ਦੁਨੀਆ ਤੋਂ ਆਪਣੇ ਜਿਹੜੇ ਸਾਹ ਪੂਰੇ ਕਰਦਾ ਹੋਇਆ ਅਕਾਲ ਚਲਾਣਾ ਕਰ ਗਿਆ, ਕਿਉਂਕਿ ਕਾਫੀ ਸੀਰੀਅਸ ਸੀਗਾ। ਜਿਵੇਂ ਸਾਨੂੰ ਐਸਐਚਓ ਸਾਹਿਬ ਹੋਰਾਂ ਨੇ, ਡੀਐਸਪੀ ਸਾਹਿਬ ਹੋਰਾਂ ਨੇ ਦੱਸਿਆ, ਅਟਵਾਲ ਸਾਹਿਬ ਹੋਰੀ ਵੀ ਬਾਈਟ ਦੇ ਰਹੇ ਸੀਗੇ ਮੀਡੀਆ ਦੇ ਵਿੱਚ, ਕਿ ਆਫ the record ਕਿ ਜਿਸ ਤਰੀਕੇ ਨਾਲ ਉਹਨੂੰ ਕਹਿੰਦੇ ਖੂਨ ਦੀਆਂ ਉਲਟੀਆਂ ਆਈਆਂ, ਬੜਾ ਉਹ ਜਿਹੜਾ ਸਹਿ ਨਹੀਂ ਪਾਇਆ, ਵੈਂਟੀਲੇਟਰ ਤੇ ਸੀਗਾ, ਜਿਸ ਤਰੀਕੇ ਨਾਲ ਟ੍ਰੀਟਮੈਂਟ ਚੱਲ ਰਿਹਾ ਸੀਗਾ, ਡਾਕਟਰਾਂ ਦੀ ਪੂਰੀ ਕੋਸ਼ਿਸ਼ ਸੀਗੀ ਕਿ ਉਸ ਨੂੰ ਬਚਾਇਆ ਜਾਵੇ, ਕਿਉਂਕਿ ਲਗਾਤਾਰ ਉਸ ਨੂੰ ਬੇਹੋਸ਼ ਰੱਖਿਆ ਜਾ ਰਿਹਾ ਸੀਗਾ ਕਿ ਉਸ ਦੀ ਜਿਹੜੀ ਹੈ ਇੱਥੇ ਅੱਖ ਦੇ ਵਿੱਚੋਂ ਆਰ-ਪਾਰ ਜਿਹੜੀ ਹੈ ਕਿਰਚ ਵੱਜੀ ਹੋਈ ਸੀਗੀ, ਮਾਰੀ ਹੋਈ ਸੀਗੀ, ਉਹਨੂੰ ਦਰਦ ਮਹਿਸੂਸ ਨਾ ਹੋਵੇ, ਕਿਉਂਕਿ ਠੰਡ ਦੇ ਵਿੱਚ ਸੱਟ ਦੀ ਜਿਹੜੀ ਹੈ ਬਹੁਤ ਦਰਦ ਮਹਿਸੂਸ ਹੁੰਦਾ। ਤੇ ਉਹੀ ਘਰ ਹੈ, ਇੱਥੇ ਪੁਲਿਸ ਜਿਹੜੀ ਹੈ ਨਫਰੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੱਗੀ ਹੋਈ ਹੈ। ਉਹ ਕਿਸ ਕਰਕੇ ਲੱਗੀ ਹੋਈ ਹੈ? ਇੱਕ ਪਾਸੇ ਪੰਜਾਬ ਪੁਲਿਸ ਕਹਿੰਦੇ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਉਸ ਨੌਜਵਾਨ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ, ਦੂਜੇ ਪਾਸੇ ਇੱਕ ਇਹ ਸੁਣਨ ਦੇ ਵਿੱਚ ਆ ਰਿਹਾ ਕਿ ਹਜੇ ਡੈਥ ਨਹੀਂ ਹੋਈ, ਗ੍ਰੇਸ਼ੀਅਨ ਹਸਪੀਟਲ ਦੇ ਵਿੱਚ ਹੈ, ਪੀਜੀਆਈ ਹਸਪੀਟਲ ਦੇ ਵਿੱਚ ਹੈ, ਹੈ ਕਿੱਥੇ? ਸਥਿਤੀ ਕੋਈ ਹਜੇ ਸਾਹਮਣੇ ਨਹੀਂ ਹੋਈ, ਬਹੁਤ ਵੱਡੇ ਸਵਾਲ ਨੇ। ਪੁਲਿਸ ਦੀ ਨਫਰੀ ਲਗਾਤਾਰ ਇੱਥੇ ਗੇੜੇ ਮਾਰ ਰਹੀ ਹੈ, ਡੀਐਸਪੀ, ਐਸਪੀ, ਐਸਐਚਓ, ਏਐਸਆਈ ਜਿਹੜੇ ਨੇ ਰੈਂਕ ਦੇ ਮੁਲਾਜ਼ਮ ਇੱਥੇ ਤਾਇਨਾਤ ਨੇ। ਐਸਐਚਓ ਖੁਦ ਜਿਹੜੇ ਨੇ ਉਧਰ ਖੜੇ ਹੋਏ ਨੇ ਘਰ ਦੇ ਅੱਗੇ ਦਿਲਪ੍ਰੀਤ ਦੇ। ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ। ਸਾਨੂੰ ਵੀ ਇਹ ਕਿਹਾ ਗਿਆ ਕਿ ਸਥਿਤੀ ਇਸ ਤਰੀਕੇ ਦੇ ਨਾਲ ਜਿਹੜੀ ਹੈ ਨਹੀਂ ਦਿਖਾਣੀ ਚਾਹੀਦੀ, ਇਸ ਤਰੀਕੇ ਦੇ ਨਾਲ ਮਾਹੌਲ ਖਰਾਬ ਹੋ ਜਾਵੇਗਾ, ਪਰ ਸਾਡਾ ਫਰਜ਼ ਸੀਗਾ ਇਸ ਤੁਹਾਨੂੰ ਖਬਰ ਸੁਣਾਉਣ ਦੀ ਕਿ ਇੱਥੇ ਦੇ ਲੋਕ ਕੀ ਸੋਚ ਰਹੇ ਨੇ, ਲੋਕ ਕੀ ਕਹਿੰਦੇ ਨੇ ਇਸ ਬਾਰੇ, ਕਿਉਂਕਿ ਇੱਥੇ ਪੁਲਿਸ ਅਫਸਰ ਦੀਆਂ ਜਿਹੜੀਆਂ ਅਫਸਰਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਾਹਮਣੇ ਪੁਲਿਸ ਅਫਸਰ ਗੱਡੀ ਦੇ ਵਿੱਚ ਬੈਠੇ ਹੋਏ ਨੇ। ਕਈ ਇੱਥੇ ਕੁੰਬੜਾ ਦੇ ਰਹਿਣ ਵਾਲੇ ਵਸਨੀਕ ਇੱਥੇ ਨੇ, ਕਿਉਂਕਿ ਇਹ ਹਾਦਸਾ ਕਹਿੰਦੇ ਕਿਸੇ ਨਾਲ ਵੀ ਹੋ ਸਕਦਾ। ਇਹ ਅੱਗ ਲੱਗੀ ਹੋਈ ਜੰਗਲ ਦੀ, ਜੰਗਲ 'ਚ ਨਹੀਂ ਰੁਕਦੀ, ਸਾਰੇ ਪਾਸੇ ਜਾਂਦੀ ਹੈ। ਸਤਿ ਸ਼੍ਰੀ ਅਕਾਲ ਬਾਪੂ, ਠੀਕ ਹੋ?
ਸੀਗਾ ਜੀ।
ਕੀ ਗੱਲਬਾਤ ਹੋਈ ਸੀਗੀ ਹੁਣ ਤੱਕ ਦੀ, ਕੁਝ ਪਤਾ ਲੱਗਿਆ?
ਪਤਾ ਨਹੀਂ ਸਰ, ਸਾਨੂੰ ਤਾਂ ਰਿਹਾ ਵੀ ਵੀ ਉਹਦਾ ਉਹ ਹੋ ਗਿਆ ਜੀ, ਡੈੱਡ ਸੰਸਕਾਰ ਉਹ ਕਰਨਾ ਹੀ ਕੱਲ੍ਹ ਨੂੰ।
ਵੀ ਮਤਲਬ ਡੈਥ ਹੋ ਗਈ ਦਿਲਪ੍ਰੀਤ ਦੀ?
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਪਤਾ ਲੱਗਿਆ ਜੀ। ਹੁਣ ਉੱਡਦੇ ਉੱਡਦੇ ਪਤਾ ਨਹੀਂ ਸੱਚ ਹੈ ਕਿ ਝੂਠ ਹੈ ਜੀ, ਇਸ ਬਾਰੇ ਸਾਨੂੰ ਪਤਾ ਨਹੀਂ।
ਪਤਾ ਨਹੀਂ ਹੈ।
ਹਾਂਜੀ।
ਤੁਸੀਂ ਕੀਤੀ ਪਰਿਵਾਰ ਦੇ ਨਾਲ ਗੱਲ? ਉਹਨਾਂ ਦੇ ਮਾਤਾ ਕਹਿੰਦੇ ਬੜੇ ਉਹ ਗਰੀਬ ਨੇ ਘਰੋਂ, ਵੀ ਇੱਕ ਬੱਚਾ ਹੈ, ਦੋ ਭੈਣਾਂ ਨੇ, ਉਹ ਵੀ ਬੜੇ ਗਰੀਬ ਨੇ।
ਹਾਂਜੀ, ਬਹੁਤ ਗਰੀਬ ਹੈ ਜੀ। ਹਾਂਜੀ ਹਾਂਜੀ।
ਗੱਲ ਕੀਤੀ ਉਹਨਾਂ ਦੇ ਨਾਲ ਵੀ ਉਹਨਾਂ ਦੀ ਕੋਈ ਮਾਲੀ ਮਦਦ ਹੋਏਗੀ?
ਮਾਲੀ ਮਦਦ ਤਾਂ ਹੋਣੀ ਚਾਹੀਦੀ ਹੈ ਜੀ, ਬਹੁਤ ਗਰੀਬ ਆ ਉਹਦੇ, ਇਹੋ ਜਿਹਾ ਬੱਚਾ ਤਾਂ ਕੋਈ ਹੈ ਹੀ ਨਹੀਂ ਤਾਂ ਜਿਹਾ ਜਿਹਾ ਉਹ ਸਾਊ ਬੰਦਾ ਤਾ ਜੀ।
ਹੂੰ
ਦੋ ਭੈਣਾਂ ਇੱਕ ਭਰਾ ਹੈ ਜੀ।
ਅੱਛਾ, ਇਹ ਬਈ ਹੋਰੀ ਵੀ ਬਈ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਬਈ ਕੀ ਸਥਿਤੀ ਹੈ? ਬੜੀ ਪੁਲਿਸ ਲੱਗੀ ਹੋਈ ਹੈ, ਕੋਈ ਗੱਲਬਾਤ ਕੀ ਦੱਸ ਰਿਹਾ ਪੰਜਾਬ ਪੁਲਿਸ ਵਾਲੇ?
ਹਾਂਜੀ। ਪਤਾ ਨਹੀਂ ਜੀ, ਆਏ ਸੀ ਪੁਲਿਸ ਵਾਲੇ, ਕਹਿੰਦੇ ਵੀ ਸਾਰੇ ਦੁਕਾਨਾਂ ਦੁਕੂਨਾਂ ਬੰਦ ਕਰਾਈਆਂ ਜੀ, ਆਪਦੇ ਆਪਦੇ ਘਰੇ ਜਾਓ ਜੀ ਸਾਰੇ।
ਹਾਂ ਹਾਂ ਹਾਂ।
ਹਾਂਜੀ, ਐਂ ਕਹਿ ਕੇ ਗਏ ਨੇ।
ਅੱਛਾ, ਸਾਰੀਆਂ ਦੁਕਾਨਾਂ ਬੰਦ ਕਰਵਾ ਦਿੱਤੀਆਂ।
ਹਾਂਜੀ।
ਤੁਹਾਨੂੰ ਦੱਸਿਆ ਨਹੀਂ ਕਿ ਦਿਲਪ੍ਰੀਤ ਦੀ ਸਥਿਤੀ ਕੀ ਹੈ, ਠੀਕ ਹੈ ਜਾਂ ਨਹੀਂ ਹੈ?
ਹਾਂ।
ਜਿਵੇਂ ਸੁਣਨ ਦੇ ਵਿੱਚ ਆ ਰਿਹਾ ਕਿ ਉਹ ਇਸ ਦੁਨੀਆ ਤੋਂ ਚਲਿਆ ਗਿਆ, ਉਹ ਸਹਾਰ ਨਹੀਂ ਸਕਿਆ, ਖੂਨ ਦੀਆਂ ਉਲਟੀਆਂ ਆਈਆਂ।
ਹਾਂਜੀ। ਹਾਂਜੀ।
ਇਹ ਗੱਲਾਂ ਸੱਚੀਆਂ ਨੇ ਕਿ ਜਾਂ ਫਿਰ ਕੀ ਗੱਲ ਹੈ?
ਨਹੀਂ ਜੀ, ਹਾਲੇ ਤਾਂ ਆਪਣੇ ਤਾਂ ਖਬਰ ਆਈ ਨਹੀਂ ਜੀ ਕੋਈ, ਉਹਨਾਂ ਨੇ ਦੱਸਿਆ ਨਹੀਂ ਜੀ ਪੁਲਿਸ ਵਾਲਿਆਂ ਨੇ ਵੀ ਜੀ, ਕਿਸੇ ਨੇ ਨਹੀਂ, ਹਾਂਜੀ, ਹੋਸਪਿਟਲ ਤੋਂ ਵੀ ਨਹੀਂ ਵੀ ਇੱਦਾਂ ਦੀ ਸਥਿਤੀ ਹੋਈ ਹੈ ਜੀ।
ਹੂੰ ਹੂੰ ਹੂੰ
ਹਾਂਜੀ, ਬਾਕੀ ਪੁਲਿਸ ਬਹੁਤ ਲੱਗੀ ਹੋਈ ਹੈ ਜੀ, ਆਲੇ ਦੁਆਲੇ ਖੜ੍ਹੀ ਹੈ, ਪਿੰਡ ਦੇ ਪਿੰਡ ਦੇ ਵਿੱਚ ਖੜ੍ਹੀ ਹੈ ਜੀ।
ਹੂੰ ਇਹਦਾ ਕਾਰਨ ਕੀ ਹੈ?
ਦੁਕਾਨਾਂ ਕਹਿੰਦੇ ਬੰਦ ਕਰੋ ਜੀ।
ਇੰਨੀ ਪੁਲਿਸ ਲੱਗਣ ਦਾ ਕਾਰਨ ਕੀ ਹੈ ਜੇ ਤੁਹਾਡੇ ਪਿੰਡ ਦੇ ਵਿੱਚ ਨਹੀਂ?
ਹਾਂਜੀ, ਪਤਾ ਨਹੀਂ ਕੀ ਕਾਰਨ ਹੈ ਜੀ ਹੁਣ।
ਹੂੰ ਹੂੰ
ਉਹ ਤਾਂ ਪੁਲਿਸ ਵਾਲੇ ਦੱਸਣਗੇ ਜੀ, ਤਾਂ ਹੀ ਪਤਾ ਲੱਗੂਗਾ ਜੀ ਆਪਾਂ ਨੂੰ।
ਬਿਲਕੁਲ, ਇਹ ਪੁਲਿਸ ਵੈਨਾਂ ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੇ ਆ ਪੀਸੀਆਰ ਗੇੜੇ ਮਾਰ ਰਹੀਆਂ ਨੇ। ਰਾਤ ਨੂੰ ਜਿਹੜਿਆਂ ਦੀ ਡਿਊਟੀ ਹੁੰਦੀ ਹੈ ਉਹ ਲਗਾਤਾਰ ਇੱਥੋਂ ਲੰਘ ਰਹੇ ਨੇ, ਦੇਖ ਰਹੇ ਨੇ ਸਥਿਤੀ ਕੀ ਹੈ, ਕਿਉਂਕਿ ਅੱਗੇ ਤੱਕ ਜਿਹੜਾ ਆ ਬਈ ਹੋਰੀ ਵੀ ਇਸੇ ਪਿੰਡ ਦੇ ਨੇ, ਸਾਇਰਨ ਵੱਜ ਰਹੇ ਨੇ ਪੁਲਿਸ ਦੇ। ਬਈ ਐਸੇ ਪਿੰਡ ਦੇ ਹੋ ਤੁਸੀਂ ਵੀ?
ਇਸੇ ਪਿੰਡ ਦੇ।
ਅੱਛਾ, ਇਹ ਬਈ ਤਾਂ ਲਗਾਤਾਰ ਜਦੋਂ ਇੱਥੇ ਧਰਨਾ ਲੱਗਿਆ ਹੋਇਆ ਸੀਗਾ ਚੌਂਕ ਦੇ ਵਿੱਚ ਲਾਈਟਾਂ ਦੇ ਉੱਤੇ, ਇਹ ਬਈ ਉੱਥੇ ਸੀਗਾ ਲਗਾਤਾਰ, ਨਾਲ ਪੌਣਾ ਦੋ ਵੱਜ ਜਾਂਦੇ, ਤਿੰਨ ਵੱਜ ਜਾਂਦੇ, ਉੱਥੇ ਬੈਠੇ ਸੀਗੇ, ਕਹਿੰਦੇ ਇਨਸਾਫ ਲੈਣਾ। ਬਈ ਅੱਜ ਬੜੀ ਪੁਲਿਸ ਲੱਗੀ ਹੋਈ ਹੈ, ਤੁਹਾਨੂੰ ਕੋਈ ਦੱਸਿਆ? ਕਿਉਂਕਿ ਤੁਸੀਂ ਬੜੇ ਨੇੜੇ ਸੀਗੇ, ਤੁਹਾਡੇ ਦੋਸਤ ਮਿੱਤਰ ਸੀਗੇ।
ਦੇਖੋ ਵੀਰ, ਉਹਦਾ ਚਾਰ ਵਜੇ ਡਿਕਲੇਅਰ ਹੋ ਗਿਆ ਵੀ ਉਹ ਡੈੱਡ ਹੈ।
ਹੂੰ
ਉਹਦਾ ਜਿੱਦਾਂ ਹੀ ਖਬਰ ਹੋਈ ਤਾਂ ਇਹ ਪੁਲਿਸ ਇੱਥੇ ਇੰਨੇ ਇੰਨੀ ਆਈ ਹੈ, ਨਹੀਂ ਇਹਦਾ ਕੋਈ ਮਤਲਬ ਨਹੀਂ ਸੀਗਾ ਆਉਣ ਦਾ।
ਹੂੰ ਹੂੰ ਹੂੰ
ਇਹਦਾ ਰੌਲਾ ਪੈਣ ਤੋਂ ਵੀ ਕੋਈ ਕੱਟ ਵੱਢ ਨਾ ਹੋ ਜਾਏ, ਕੁਛ ਨਾ ਹੋ ਜਾਏ, ਤਾਂ ਇਹਨਾਂ ਨੇ ਪੁਲਿਸ ਲਗਾਈ ਹੈ ਇੱਥੇ।
ਕਿਉਂ ਬਈ ਅਜਿਹਾ ਕਿਉਂ? ਕਿਉਂ?
ਕਿਉਂਕਿ ਦੇਖੋ ਇਹ ਕੰਮ ਪ੍ਰਵਾਸੀਆਂ ਨੇ ਜੋ ਕੰਮ ਕਰਿਆ ਬਹੁਤ ਗਲਤ ਕੰਮ ਕਰਿਆ, ਕਿਉਂਕਿ ਲੋਕ ਇੱਥੋਂ ਭੜਕੇ ਹੋਏ ਆ ਵੀ ਪ੍ਰਵਾਸੀਆਂ ਨੇ ਇੰਨਾ ਗਲਤ ਕੰਮ ਕਿਉਂ ਕਰਿਆ, ਇਹਨਾਂ 'ਤੇ ਐਕਸ਼ਨ ਲਿਆ ਜਾਵੇ।
ਹੂੰ ਹੂੰ ਹੂੰ
ਪਰ ਪਿੰਡ ਦੇ ਚਾਹੇ ਪ੍ਰਸ਼ਾਸਨ ਲਾ ਲਓ, ਸਰਕਾਰ ਲਾ ਲਓ, ਇੱਕ ਪਰਸੈਂਟ ਕਦਮ ਨਹੀਂ ਚੁੱਕਿਆ ਇਹਨਾਂ ਨੇ ਬਈਆਂ ਖਿਲਾਫ ਵੀ
ਹੂੰ
ਜਿਹੜਾ ਵੀਰ ਤੁੰਬੜਾ ਪਿੰਡ ਨਾ।
ਪਿੰਡ 'ਚੋਂ ਪ੍ਰਵਾਸੀ ਕੱਢੇ ਜਾਣ, ਪਿੰਡ 'ਚੋਂ ਪ੍ਰਵਾਸੀ ਕੱਢੇ ਜਾਣ। ਕਿਸੇ ਨੇ ਗੱਲ ਨਹੀਂ ਕੀਤੀ ਪਿੰਡ ਦੇ ਨੇ, ਕਿਸੇ ਮਾਲਕ ਨੇ ਨਹੀਂ ਆਪਣੇ ਪ੍ਰਵਾਸੀ ਬਾਹਰ ਕੱਢੇ ਹਾਲ ਤੱਕ।
ਹੂੰ
ਇਸ ਖਬਰ ਨੂੰ ਸੁਣ ਕੇ ਲਵੇ ਨੇੜੇ ਦੇ ਪੰਜਾਬ ਦੇ ਪਿੰਡਾਂ ਨੇ ਪ੍ਰਵਾਸੀ ਬਾਹਰ ਕੱਢਤੇ, ਇੱਥੇ ਦੇ ਲੋਕ ਮਰ ਗਏ ਯਾਰ ਵੀ ਇੱਕ ਪ੍ਰਵਾਸੀਆਂ ਨੂੰ ਨਹੀਂ ਬਾਹਰ ਕੱਢ ਸਕਦੇ, ਕਿਰਾਏ ਦੇ ਸਿਰ 'ਤੇ ਹੀ ਜੰਮੇ ਪਲੇ ਵੇ ਸਾਲੇ।
ਹੂੰ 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 ਬਈ ਚਾਰ ਵਜੇ ਦਾ ਡਿਕਲੇਅਰ ਕੀਤਾ ਹੋਇਆ ਕਿ ਦਿਲਪ੍ਰੀਤ ਇਸ ਦੁਨੀਆ 'ਚ ਨਹੀਂ ਰਿਹਾ, ਡੀ ਬਲ ਸਾਹਿਬ ਨੇ ਦੇ ਦਿੱਤਾ ਹੈ, ਅਟਵਾਲ ਸਾਹਿਬ ਹੋਰਾਂ ਨੇ ਵੀ ਕਹਿ ਦਿੱਤਾ।
ਇੰਨਾ ਮਾੜਾ ਹਾਲ ਹੈ ਦੇਖੋ ਇੱਥੇ ਦਾ ਵੀਰ। ਹਾਂ, ਡੀਐਸਪੀ ਬਲ ਸਾਹਿਬ ਨੇ ਬਿਆਨ ਦਿੱਤਾ। ਹਾਂਜੀ ਹਾਂਜੀ ਹਾਂਜੀ।
ਇੱਥੇ ਇੰਨੀ ਪੁਲਿਸ ਲਾਉਣ ਦਾ ਮਤਲਬ ਕੀ ਬਣ ਗਿਆ ਕਿ ਇੰਨੀ ਪੁਲਿਸ ਲੱਗ ਗਈ, ਕੋਈ ਡਰ ਹੈਗਾ ਜੇ ਕਿਤੇ ਸਥਿਤੀ ਖਰਾਬ ਹੋ ਸਕਦੀ?
ਮਤਲਬ ਹੈ ਵੀ ਡਰ ਵੀ ਸਥਿਤੀ ਖਰਾਬ ਹੋ ਸਕਦੀ ਹੈ, ਕਿਉਂਕਿ ਇਹ ਮਾਹੌਲ ਇਹੋ ਜਿਹਾ, ਇਸ ਤੋਂ ਬਾਅਦ ਲੜਾਈ ਹੋ ਸਕਦੀ ਹੈ, ਬਈਆਂ ਨੂੰ ਕੁੱਟਮਾਰ ਕਰ ਸਕਦੇ ਆ, ਕੁਛ ਹੋ ਸਕਦਾ।
ਹੂੰ
ਇਹ ਯਾਨੀ ਕਿ ਸੇਫਟੀ ਲਾ ਲਓ ਪ੍ਰਵਾਸੀਆਂ ਦੀ ਲਾ ਲਓ, ਚਾਹੇ ਜਿੱਦਾਂ ਮਰਜ਼ੀ ਲਾ ਲਓ, ਕਿਉਂਕਿ ਮਾਹੌਲ ਖਰਾਬ ਨਾ ਹੋ, ਉਸ ਵਾਸਤੇ ਲਗਾਈ ਹੈ ਇਹਨਾਂ ਨੇ।
ਤੁਹਾਨੂੰ ਕੋਈ ਕਿਹਾ ਕੁਛ ਮਿਲੇ ਪੁਲਿਸ ਅਫਸਰ ਕਿ ਵੀ ਸਾਰਾ ਕੰਟਰੋਲ ਰੱਖੋ, ਸਾਰਾ ਪਰਿਵਾਰ ਨੂੰ ਇਨਸਾਫ ਮਿਲੇਗਾ, ਜੋ ਕੁਛ ਦੋਸ਼ੀ ਸੀਗੇ ਜਿਨ੍ਹਾਂ ਨੇ ਕਤਲ ਕੀਤਾ ਉਹ ਅਸੀਂ ਫੜ ਲਏ ਨੇ, ਇੱਕ ਅੱਧਾ ਰਹਿ ਗਿਆ ਉਹ ਵੀ ਰਾਉਂਡ ਅਪ ਹੋ ਜਾਏਗਾ?
ਨਹੀਂ ਨਹੀਂ, ਦੇਖੋ ਦੇਖੋ ਵੀਰ, ਸਾਨੂੰ ਇਹੋ ਜਿਹਾ ਕੁਛ ਨਹੀਂ ਕਿਹਾ ਇੱਥੇ।
ਹੂੰ
ਉਹ ਧਰਨੇ ਤੋਂ ਬਾਅਦ ਸਾਨੂੰ ਨਾ ਕੋਈ ਮਿਲਿਆ, ਨਾ ਕੋਈ ਇੱਥੇ ਆਇਆ। ਹੌਸਪੀਟਲ ਮਿਲਦੇ ਸੀ, ਹੌਸਪੀਟਲ ਸਾਨੂੰ ਅਲਾਊਡ ਨਹੀਂ ਸੀਗਾ ਜਾਣਾ। ਓਨਲੀ ਪਰਿਵਾਰ ਮੈਂਬਰ ਦੇ ਜਿਹੜੇ ਹੁੰਦੇ ਆ, ਪੇਰੈਂਟਸ ਲਾ ਲਓ, ਚਾਚਾ, ਉਹ ਅਲਾਊਡ ਸੀਗੇ, ਹੋਰ ਕੋਈ ਨਹੀਂ ਆਇਆ।
ਹੂੰ ਹੂੰ
ਉਹ ਤੋਂ ਬਾਅਦ ਦੇਖ ਲਓ ਨਾ ਕੋਈ ਖਬਰ ਹੈ ਨਾ ਕੁਛ, ਅਫਵਾਹ ਉੱਠਦੀ ਰਹੀ, ਮਰ ਗਿਆ ਜਿਉਂਦਾ, ਮਰ ਗਿਆ ਜਿਉਂਦਾ, ਇਹ ਹੁੰਦੀ ਰਹੀ ਬਸ।
ਹੂੰ ਹੂੰ ਬਿਲਕੁਲ।
ਇਹ ਤੋਂ ਬਾਅਦ ਤਾਂ ਕੋਈ ਗੱਲ ਨਹੀਂ ਆਈ।
ਪਰ ਅੱਜ ਡਿਕਲੇਅਰ ਕਰ ਦਿੱਤਾ ਕਿ ਦਿਲਪ੍ਰੀਤ ਨਹੀਂ ਰਿਹਾ।
ਅੱਜ ਡਿਕਲੇਅਰ ਹੋ ਗਿਆ, ਹਾਂਜੀ, ਖਬਰ ਆ ਗਈ, ਖਬਰ ਲੱਗ ਗਈ।
ਬਈ ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖ ਰਹੇ ਹੋ? ਕਿ ਲੱਗਦਾ ਕਿ ਜਿਵੇਂ ਇੱਥੇ ਪਿੰਡ ਵਾਲੇ ਕਹਿ ਰਹੇ ਨੇ ਕਿ ਬੁੱਢੀ ਮਾਂ ਹੈ, ਬੁੱਢਾ ਪਿਓ ਹੈ, ਘਰ ਦੇ ਹਾਲਾਤ ਠੀਕ ਨਹੀਂ ਹੈਗੇ, ਛੋਟੀਆਂ ਭੈਣਾਂ ਨੇ, ਛੋਟਾ ਭਰਾ ਹੈ, ਘਰ ਕਿਵੇਂ ਚੱਲੇਗਾ? ਕਿ ਲੱਗਦਾ ਕਿ ਕਹਿੰਦੇ ਪੰਜਾਬ ਦੇ ਲੋਕਾਂ ਦੀ ਗੈਰਤ ਨਹੀਂ ਮਰਦੀ, ਕਹਿੰਦੇ ਪੰਜਾਬ ਦੇ ਲੋਕ ਬੜੇ ਗੈਰਤੀ ਹੁੰਦੇ ਆ, ਨਾਲ ਖੜਦੇ ਆ।
ਹਾਂਜੀ ਵੀਰ।
ਉਹ ਪਰਿਵਾਰ ਬੜੇ ਦੁੱਖ ਦੇ ਵਿੱਚੋਂ ਲੰਘ ਰਿਹਾ, ਪੁਲਿਸ ਵੀ ਕਹਿ ਰਿਹਾ ਕਿ ਸਾਨੂੰ ਦੁੱਖ ਹੈ, ਉਹ ਪਰਿਵਾਰ ਦਾ ਬੱਚਾ ਗਿਆ ਹੈ ਤੇ ਜਿਹੜਾ ਇਨਸਾਫ ਉਹਨਾਂ ਨੂੰ ਮਿਲਣਾ ਚਾਹੀਦਾ। ਕੀ ਲੱਗਦਾ ਕਿ ਮਾਲੀ ਮਦਦ ਜਾਂ ਹੋਰ ਚੀਜ਼ਾਂ ਦੀ ਮਦਦ ਹੋ ਜਾਏਗੀ?
ਦੇਖੋ ਵੀਰ, ਅਸੀਂ ਤਾਂ ਇਹਨਾਂ ਨਾਲ ਖੜ੍ਹੇ ਹਾਂ।
ਹੂੰ
ਸਾਡਾ ਭਤੀਜਾ ਹੀ ਸੀਗਾ, ਸਾਡੇ ਕੋਲੇ ਰਹਿੰਦਾ, ਸਾਡੇ ਕੋਲੇ ਜੰਮਿਆ ਪਲਿਆ, ਸਾਨੂੰ ਦੁੱਖ ਹੈ ਇਸ ਚੀਜ਼ ਦਾ।
ਹੂੰ ਹੂੰ
ਹੁਣ ਜਿੰਨੀ ਸਾਡੇ ਤੋਂ ਸਹਾਇਤਾ ਹੁੰਦੀ ਆਪਾਂ ਉਨੀ ਕਰੂੰਗੇ, ਬਾਕੀ ਪਿੰਡ ਦਾ ਸਹਿਯੋਗ ਹੋਵੇ, ਜਿੰਨੀ ਉਹਦੀ ਮਦਦ ਕਰ ਸਕੇ ਕਰੀਏ, ਚਾਹੇ ਜਾਨੀ ਮਾਲੀ ਜੋ ਵੀ ਹੋਵੇ, ਤਿਲ ਫੁੱਲ ਜੋ ਪਾ ਸਕਣ ਉਹਦੀ ਬਈ ਪਰਿਵਾਰ ਦੀ ਉਹ ਕਰ ਸਕੀਏ ਬਸ।
ਹੂੰ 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 ਬਿਲਕੁਲ। ਅੱਛਾ, ਤੁਸੀਂ ਕੀ ਕਹਿ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਵਧੀਆ ਹੋਈਆਂ ਨੇ, ਪਹਿਲੇ ਦਿਨ ਜਦੋਂ ਇਹ ਚੀਜ਼ਾਂ ਹੋਈਆਂ, ਨੌਜਵਾਨਾਂ ਦਾ ਕਤਲ ਹੋਇਆ, ਲੋਕ ਸੁਚੇਤ ਵੀ ਹੋਏ ਕਿ ਨਹੀਂ, ਆਪਾਂ ਇਸ ਚੀਜ਼ ਨੂੰ ਠੀਕ ਕਰਨਾ ਹੈ, ਸਾਰੇ ਪਿੰਡ ਘਰਾਂ ਦੇ ਵਿੱਚ ਜਾਣਾ। ਹੁਣ ਪੁਲਿਸ ਨੇ ਤਾਂ ਕਿਹਾ ਸੀ ਕਾਰਵਾਈ ਕਰਨੀ ਆ, ਹੋ ਰਹੀ ਹੈ ਸਾਰਾ ਕੁਝ?
ਜਿਹੜਾ ਕੁੰਬੜਾ ਪਿੰਡ ਹੈ ਨਾ ਜੀ ਆਪਣਾ, ਬਈਆਂ ਦਾ ਹੋ ਗਿਆ ਜੀ।
ਹੂੰ ਹੂੰ
ਮੇਰੇ ਕੋਲ ਨਾ ਆਪਣੇ ਮੇਰੇ ਲੱਖ ਰੁਪਈਆ ਕਿਰਾਇਆ ਆਉਂਦਾ ਬਈਆਂ ਦਾ ਮੇਰੇ ਕੋਲ।
ਅੱਛਾ, ਤੁਹਾਡੇ ਕੋਲ? ਹੂੰ
ਮੈਂ ਪੰਜਾਹ ਹਜ਼ਾਰ ਰੁਪਈਆ ਮੇਰਾ ਅੱਧੇ ਕਿਰਾਏਦਾਰ ਚਲੇ ਗਏ, ਮੈਂ ਖਾਲੀ ਆਪ ਕਿਰਾਏ ਪ੍ਰਵਾਸੀਆਂ ਤੋਂ ਖਾਲੀ ਕਰਵਾ ਲਿਆ ਜੀ।
ਹੂੰ ਪ੍ਰਵਾਸੀਆਂ ਤੋਂ ਤੁਸੀਂ ਖਾਲੀ ਕਰਵਾ ਲਿਆ? ਹੂੰ
ਹਾਂਜੀ।
ਖਾਲੀ ਹੋਣੇ ਚਾਹੀਦੇ ਆ ਪ੍ਰਵਾਸੀ ਵੀ, ਕੱਢੇ ਜਾਣ।
ਇਹ ਬਈ ਤੁਹਾਡੇ ਸਾਹਮਣੇ ਆ, ਬਈ ਕਹਿ ਰਹੇ ਕਿ ਲੱਖ ਰੁਪਇਆ ਤਾਂ ਮੇਰੇ ਕੋਲ ਆ ਰਿਹਾ ਸੀ ਰੈਂਟ।
ਨਹੀਂ ਦੇਖੋ, ਪ੍ਰਵਾਸੀ ਖਾਲੀ ਕਰਨੇ ਚਾਹੀਦੇ ਆ। ਆਪਾਂ ਪਹਿਲਾਂ ਕਿਆ ਕਿਰਾਏ ਤੇ ਸਿਰ ਤੇ ਚੱਲਦੇ ਸੀਗੇ, ਆਪਣੀ ਮਿਹਨਤ ਮਜ਼ਦੂਰੀ ਕਰਦੇ ਤੇ ਨਾ।
ਹੂੰ
ਉਹ ਤਾਂ ਮੂਰਖ ਹੈ ਜਿਹੜੇ ਹੁਣ ਵੀ ਇਹ ਇੰਨਾ ਕੰਮ ਹੋਣੇ ਤੇ ਬਾਅਦ ਪ੍ਰਵਾਸੀ ਰੱਖੀ ਬੈਠੇ ਆ।
ਹੂੰ
ਇੰਨੀ ਸ਼ਰਮ ਹੈ, ਜੇ ਉਹਨਾਂ ਦੇ ਘਰ ਹੋਵੇ ਫਿਰ ਪਤਾ ਲੱਗੇ, ਜਿਸ ਦੇ ਲੱਗੇ ਉਸੇ ਨੂੰ ਪਤਾ ਲੱਗਦਾ ਵੀ ਇਹ ਦੁੱਖ ਇੰਨਾ ਮਾੜਾ ਹੋਇਆ ਵੀ ਸਾਲਾ ਪੈਂਤੀ ਸੌ ਰੁਪਇਆ ਕਿਆ ਹੁੰਦਾ ਬਈ ਇਹਦਾ।
ਬਿਲਕੁਲ।
ਚੱਜ ਦੇ ਮੁੰਡੇ ਕੁੜੀਆਂ ਰੱਖ ਲਓ, ਪੰਜਾਬੀ ਰੱਖ ਲਓ, ਪੰਜਾਬੀ ਮਰ ਗਏ ਕਿ ਰੱਖਣੇ ਨੂੰ ਕਿਰਾਏਦਾਰ ਨੂੰ।
ਹੂੰ
ਇਹ ਕਿਰਾਏ, ਇਹ ਕੁੰਬੜੇ ਦਾ ਕੁਛ ਨਹੀਂ ਹੋ ਸਕਦਾ ਵੀਰ।
ਹੂੰ
ਕੁੰਬੜਾ ਚੱਲੇ ਕਿਰਾਏ ਤੇ ਸਿਰ ਤੇ ਰਿਹਾ, ਕਿਰਾਏ ਦੇ ਸਿਰ ਤੇ ਹੈ।
ਕਿਰਾਏ ਦੇ ਸਿਰ ਤੇ ਚੱਲ ਰਿਹਾ।
ਹੁਣ ਫਿਰ ਤੁਸੀਂ ਸੰਤੁਸ਼ਟ ਹੋ? ਸਵੇਰੇ ਕਹਿੰਦੇ ਕਿੰਨੇ, ਕੀ ਦੱਸਿਆ ਅਪਡੇਟ, ਸੰਸਕਾਰ ਕਦੋਂ ਕਰਨਾ?
ਦੇਖੋ ਵੀਰ, ਹੁਣ ਸੰਤੁਸ਼ਟ ਕਿਆ ਕਰੀਏ, ਹੁਣ ਤਾਂ ਦੁੱਖ ਹੈਗਾ। ਇੱਕ ਪੁੱਤ ਦੀ ਉਮੀਦ ਸੀਗੀ ਵੀ ਉਹ ਵੀ ਠੀਕ ਰਹੇਗਾ, ਪਰ ਉਹ ਵੀ ਰੱਬ ਨੇ ਪੂਰਾ ਕਰ ਲਿਆ।
ਉਹ ਵੀ ਗਏ। ਹੂੰ
ਹੁਣ ਤਾਂ ਦੇਖੋ ਜੋ ਹੋਊਗਾ ਹੁਣ ਸਵੇਰੇ ਹੋਏਗਾ, ਪੋਸਟਮਾਰਟਮ ਤੋਂ ਬਾਅਦ ਆਪਾਂ ਦੇਹ ਸੰਸਕਾਰ ਕਰੂੰਗੇ ਇੱਥੇ, ਬਸ।
ਹੂੰ ਹੂੰ
ਹੋਰ
ਹੁਣ ਡੈੱਡ ਬੋਡੀ ਦੇਤੀ ਪਰਿਵਾਰ ਨੂੰ ਜਾਂ ਹਸਪੀਟਲ 'ਚ?
ਨਹੀਂ ਵੀਰ, ਸਵੇਰੇ ਸਵੇਰੇ ਪੋਸਟਮਾਰਟਮ ਕਰਨਾ, ਸ਼ੁੱਕਰਵਾਰ ਦਾ ਟਾਈਮ ਦਿੱਤਾ ਉਹਨਾਂ ਨੇ, ਪੋਸਟਮਾਰਟਮ ਹੋਏਗਾ ਉਹਦਾ, ਉਹਦੇ ਬਾਅਦ ਹੋਏਗਾ ਫਿਰ ਜੋ ਹੋਏਗਾ।
ਓਕੇ। ਹੂੰ ਬਿਲਕੁਲ। ਤੇ ਪਰਿਵਾਰ ਦੇ ਮੈਂਬਰ ਨੇ, ਦੋਸਤ ਮਿੱਤਰ ਨੇ, ਇਹ ਬਈ ਚਾਚਾ ਹੈ, ਭਤੀਜਾ ਸੀਗਾ ਦਿਲਪ੍ਰੀਤ, ਕਿਉਂਕਿ ਪਰਿਵਾਰ ਦੇ ਦੇ ਲਈ ਸਭ ਤੋਂ ਵੱਡਾ ਘਾਟਾ ਹੈ ਜਾਣਾ। ਇਹ ਸਾਰੇ ਇਕੱਠੇ ਹੋਏ ਨੇ, ਇਸ ਪਾਸੇ ਨੂੰ ਉਹ ਘਰ ਹੈਗਾ। ਅਸੀਂ ਇਸ ਕਰਕੇ ਸਥਿਤੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਜਿਵੇਂ ਮਾਹੌਲ ਜਿਹੜਾ ਕ੍ਰੀਏਟ ਕਹਿੰਦੇ ਕੀਤਾ ਗਿਆ ਸੀਗਾ ਉਸ ਤਰੀਕੇ ਦੇ ਨਹੀਂ ਹੈਗੀ, ਪਰ ਇਹ ਕਹਿ ਰਹੇ ਨੇ ਕਿ ਜੋ ਚੀਜ਼ਾਂ ਹੋਈਆਂ ਨੇ, ਇੱਕ ਤਾਂ ਕਿਹਾ ਜਾ ਰਿਹਾ ਕਿ ਦਿਲਪ੍ਰੀਤ ਦੀ ਜਿਹੜੀ ਹੈ ਡੈਥ ਨਹੀਂ ਹੋਈ, ਦੂਜਾ ਕਿਹਾ ਜਾ ਰਿਹਾ ਕਿ ਹੋ ਚੁੱਕੀ ਹੈ। ਪਰ ਉਹਨਾਂ ਦਾ ਚਾਚਾ ਸੀਗਾ, ਉਹਨਾਂ ਨੇ ਕਿਹਾ ਕਿ ਦਿਲਪ੍ਰੀਤ ਦੀ ਡੈਥ ਚਾਰ ਵਜੇ ਦੇ ਨੇੜੇ ਤੇੜੇ ਹੋ ਚੁੱਕੀ ਸੀਗੀ। ਇੱਕ ਵਾਰੀ ਮੈਂ ਇਸ ਪਾਸੇ ਨੂੰ ਦਿਖਾਵਾਂਗਾ ਕਿ ਪੁਲਿਸ ਆਫੀਸਰ ਨੇ ਜਿਹੜੇ ਉਹ ਬਾਹਰ ਨੂੰ ਆ ਰਹੇ ਨੇ, ਕਿਉਂਕਿ ਐਸ ਐਚ ਓ ਦੇ ਰੈਂਕ ਤੱਕ ਦੇ ਜਿਹੜੇ ਅਫਸਰ ਘਰ ਦੇ ਅੱਗੇ ਲੱਗੇ ਹੋਏ ਨੇ, ਪੂਰੀ ਫੁੱਲ ਟੈਟ ਸਿਕਿਉਰਿਟੀ ਕੀਤੀ ਹੋਈ ਹੈ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ। ਉਹ ਕਿਸ ਤਰ੍ਹਾਂ ਦੀ ਕਿ ਲਾ ਐਂਡ ਆਰਡਰ, ਕਾਨੂੰਨ ਵਿਵਸਥਾ ਖਰਾਬ ਨਾ ਹੋਵੇ, ਲੋਕ ਸੁਚੇਤ ਰਹਿਣ। ਜਿਹੜੇ ਕਹਿੰਦੇ ਦੋ ਚਾਰ ਸੀਗੇ ਮੁੰਡੇ ਇਸ ਤਰੀਕੇ ਨਾਲ ਗੱਲ ਕਰ ਰਹੇ ਸੀਗੇ, ਉਹਨਾਂ ਨੂੰ ਸਮਝਾਇਆ ਕਿ ਤੁਸੀਂ ਕੰਟਰੋਲ ਰੱਖੋ, ਪਰਿਵਾਰ ਨੂੰ ਇਨਸਾਫ ਮਿਲੇਗਾ, ਕੋਈ ਅਜਿਹੀ ਗੱਲ ਨਹੀਂ ਹੈਗੀ। ਪੰਜਾਬ ਪੁਲਿਸ ਨੇ, ਕਿਉਂਕਿ ਡੀਆਈਜੀ ਰੋਪੜ ਰੇਂਜ ਮੈਡਮ ਨੇ ਵੀ ਪ੍ਰੈਸ ਕਾਨਫਰੰਸ ਇਹੀ ਕਰਕੇ ਕਿਹਾ ਸੀਗਾ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹੋਏ ਹਾਂ, ਅਸੀਂ ਇਨਸਾਫ ਦਵਾ ਕੇ ਹਟਾਂਗੇ। ਜੋ ਵੀ ਸੀਐਮ ਫੰਡ ਦੇ ਵਿੱਚੋਂ ਮਿਲ ਸਕਦਾ ਹੋਇਆ, ਜੋ ਵੀ ਲੋਕਲ ਪ੍ਰਸ਼ਾਸਨ ਦੇ ਫੰਡ ਦੇ ਵਿੱਚੋਂ ਮਿਲਦਾ ਹੋਇਆ, ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ। ਇਸ ਪਾਸੇ ਨੂੰ ਜਿਹੜਾ ਘਰ ਹੈਗਾ, ਇੱਕ ਵਾਰੀ ਮੈਂ ਜਗਮੀਤ ਨੂੰ ਕਹਾਂਗਾ ਕਿ ਸਾਹਮਣੇ ਤੋਂ ਦਿਖਾ ਦੇਣ ਜੇ ਜਾ ਰਿਹਾ ਕਿ ਗਲੀ ਦਿਲਪ੍ਰੀਤ ਦੇ ਘਰ ਨੂੰ ਜਾਂਦੀ ਹੈ।
ਤੇ ਅੱਗੇ ਪੁਲਿਸ ਆਫੀਸਰਸ ਖੜੇ ਹੋਏ ਨੇ ਤੇ ਇੱਥੇ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ। ਜਾਣ ਕਿਉਂ ਨਹੀਂ ਦਿੱਤਾ? ਹਾਂਜੀ ਬਾਈ।
ਇਹਦੇ ਮੁੰਡੇ ਦੇ ਡੈਡੀ ਨਾਲ ਗੱਲ ਕੀਤੀ ਤੁਸੀਂ?
ਸਾਨੂੰ ਜਾਣ ਨਹੀਂ ਦੇ ਰਹੇ, ਕਹਿੰਦੇ ਨਹੀਂ ਜਾਣ ਦੇਣਾ, ਕਹਿੰਦੇ ਉੱਥੇ ਅਜੇ ਇੱਥੇ ਕੋਈ ਨਹੀਂ ਹੈਗਾ।
ਕਿਉਂ ਨਹੀਂ ਜਾਣ ਦੇਣਾ?
ਪੁਲਿਸ ਆਫੀਸਰ ਨਹੀਂ ਜਾਣ ਦੇ ਰਹੇ।
ਕਿਉਂ? ਵਾਈ ਪ੍ਰੋਬਲਮ?
ਪਤਾ ਨਹੀਂ ਉਹਨਾਂ ਨੂੰ ਪੁੱਛੋ ਪੁਲਿਸ ਅਫਸਰਾਂ ਨੂੰ ਵੀ ਇਹਨਾਂ ਨੂੰ ਕੀ ਜਾਣ ਦਿੰਦੇ।
ਫਾਦਰ ਨਾਲ ਤਾਂ ਗੱਲ ਕਰਾ ਸਕਦੇ ਹੈ, ਮਦਰ ਨਾਲ ਗੱਲ।
ਕਰਾ ਨਹੀਂ ਰਹੇ, ਕਹਿੰਦੇ ਵੀ ਉਹ ਸਥਿਤੀ ਠੀਕ ਨਹੀਂ ਹੈਗੀ, ਕਹਿੰਦੇ ਵੀ ਅਸੀਂ ਨਹੀਂ ਗੱਲ ਕਰਾਉਣ ਦਿੰਦੇ।
ਨਹੀਂ, ਸਥਿਤੀ ਠੀਕ ਨਹੀਂ, ਮੁੰਡੇ ਦੀ ਸਥਿਤੀ ਠੀਕ ਨਹੀਂ, ਫਾਦਰ ਨਾਲ ਤਾਂ ਗੱਲ ਕਰ ਸਕਦੇ ਹੈ।
ਕਹਿੰਦੇ ਫਾਦਰ ਵੀ ਠੀਕ ਨਹੀਂ ਹੈਗੇ, ਕਹਿੰਦੇ ਵੀ ਇਸ ਤਰੀਕੇ ਨਾਲ ਤੁਸੀਂ ਪਰਮਿਸ਼ਨ ਲਓ, ਅਸੀਂ ਤੁਹਾਡੇ ਨਾਲ ਚੱਲਦੇ ਹਾਂ।
ਵੀਰ ਮੇਰੇ, ਇਹ ਆਪਣਾ ਮੇਰੀ ਪਿੰਡ ਦੀ ਗਲੀ ਹੈ, ਘਰ ਤੱਕ ਮੀਡੀਆ ਨੂੰ ਜਾਣ ਦਿਓ। ਕਿਉਂ? Why problem?
ਚਲੋ ਚਲੋ ਤੁਸੀਂ, ਅਸੀਂ ਮੈਂ ਇਹਨਾਂ ਨਾਲ ਗੱਲ ਕਰਦਾ, ਤੁਸੀਂ ਇੱਥੇ ਖੜੋ, ਮੈਂ ਇਹਨਾਂ ਨਾਲ ਕਰਕੇ ਗੱਲ, ਮੈਂ ਅੱਗੇ ਮੈਂ ਗੱਲ ਕਰਕੇ ਅੱਗੇ ਜਾਣਾ ਇਹਨਾਂ ਤੋਂ ਪਰਮਿਸ਼ਨ ਲੈ ਕੇ, ਤੇ ਅਸੀਂ ਜਾਣ ਦੀ ਕੋਸ਼ਿਸ਼ ਕਰਾਂਗੇ ਬਾਅਦ ਚ।
ਨਹੀਂ ਨਹੀਂ, ਇਹ ਪਿੰਡ ਦੇ ਹੀ ਖੜੇ ਹੈ। ਪਾਲੀ, ਇੱਧਰ ਆ।
ਤੇ ਅਸੀਂ ਡੀਐਸਪੀ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਕਿ ਇੱਥੇ ਸਥਿਤੀ ਕੀ ਹੈ, ਉਸ ਤਰੀਕੇ ਦੇ ਨਾਲ ਉਹ ਸਮਝਾਉਣ ਦੀ ਕੋਸ਼ਿਸ਼ ਕਰਨਗੇ, ਕਿ ਅਟਵਾਲ ਸਾਹਿਬ ਹੋਰਾਂ ਨੇ ਪਹਿਲਾਂ ਬਿਆਨ ਦਿੱਤਾ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ, ਤੇ ਅਸੀਂ ਪਰਿਵਾਰ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਨਹੀਂ, ਘਰ ਤੱਕ ਦਾ ਨਹੀਂ, ਘਰ ਤੱਕ ਤਾਂ ਮੜੀ ਜੀ ਇੰਟਰਵਿਊ ਲੈ ਕੇ ਆ ਸਕਦੇ ਹੋ ਵੀ ਘਰ ਦੀ।